ਹਰ ਸਭ ਕਿਸ ਤਰ੍ਹਾਂ ਦਾ ਮਾਮਲਾ ਸੀ ਜਿਹੜਾ ਟਰੇਸ ਕੀਤਾ ਗਿਆ ਇਹ ਮਰਡਰ ਦਾ ਮਾਮਲਾ ਸੀਗਾ ਜੀ 16 8 24 ਨੂੰ ਪ੍ਰੀ 6:30 ਪੀਐਮ ਇਹ ਤੇਜਵੀਰ ਸਿੰਘ ਆਕਾਸ਼ ਬਾਦਲ ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ ਇਕੱਠੇ ਹੋ ਕੇ ਪਿੰਡ ਡੋੜ 60 ਵਿੱਚ ਪਹੁੰਚ ਗਏ ਇਹਨਾਂ ਦਾ ਉੱਥੇ ਝਗੜਾ ਹੋ ਗਿਆ ਤਰਸੀਮ ਸਿੰਘ ਸੁਖਦੇਵ ਸਿੰਘ ਸਾਹਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ ਇਹ ਜਿਹੜਾ ਤੇਜਵੀਰ ਹੈ ਇਹਨਾਂ ਨੇ ਇਹਦੇ ਕੋਲ ਕਿਰਚ ਸੀਗੀ ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਚਾਕੂ ਕਿਰਚ ਮਾਰੀ ਉਹਦੀ ਮੌਕੇ ਤੇ ਮੌਤ ਹੋ ਗਈ ਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ ਹਜੇ ਹਸਪੀਟਲ ਚ ਭਲਾਖ ਲੈ ਉਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਤੇ ਐਸਐਚਓ ਲਖੋਗੇ ਬਹਿਰਾਮ ਨੇ 24 ਘੰਟਿਆਂ ਦੇ ਵਿੱਚ ਜਿਹੜੇ ਐ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ। ਸਰੀਨਦੀ ਲੇਡੀਜ਼ ਵੀ ਹੈਗੀਆਂ ਜੀ। ਹਾਂਜੀ ਜੀ ਲੇਡੀਜ਼ ਵੀ ਹੈਗੀਆਂ ਜੀ। ਇਹਨਾਂ ਦੇ ਨਾਲ ਕਿਉਂਕਿ ਇਹਦੇ ਵਿੱਚ ਇੱਕ ਬਿੰਦਰ ਕੌਰ ਜਿਹੜੀ ਲੇਡੀ ਐ ਅਸਲੀ ਵਜਾ ਰੰਜਿਸ਼ ਦਾ ਕਾਰਨ ਉਹ ਹੈ। ਕਿ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ। ਉਹ ਹੁਣ ਤੇਜਵੀਰ ਦੇ ਰਿਲੇਸ਼ਨ ਚ ਹੈ ਉਹ ਉਹਨੂੰ ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਜਿਹੜਾ ਨੰਨਾ ਜੀਜਾ ਆ ਵੀ ਉਹ ਇਹਨੂੰ ਮੇਰੇ ਕੋਲੋਂ ਹਟ ਰੋਕਦਾ ਇਸੇ ਰنجੇਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਵਾਰਦਾਤ ਕੀਤੀ ਸਾਰੇ ਰੂਪੀਨ ਸੰਬ੍ਰਿਤ ਪਰ ਹਾਂ ਸੱਤ ਕੋਲ ਦੋਸ਼ੀ ਸੱਤ ਨੇ ਵਿੱਚ ਪੰਜ ਗ੍ਰਿਫਤਾਰ ਕਰ ਲਏ ਦੋ ਹਜੇ ਬਾਕੀ ਨੇ ਠੀਕ ਹੈ